ਸਰੋਂ ਦਾ ਤੇਲ ਹੈ ਤੁਸੀਂ ਸਰੋਂ ਦਾ ਤੇਲ ਪਿਆ ਕੇ ਤੁਸੀਂ ਕਹਿੰਦੇ ਦਵਾਈ ਹੈ ਵੀਡੀਓ ਬਣਾ ਰਹੇ ਵੀਡੀਓ ਬਣਾਉਂਗਾ ਹੀ ਮੈਂ ਫਿਰ ਗਲਤੀ ਹੋ ਗਈ ਨਹੀਂ ਕਾਹਦੀ ਗਲਤੀ ਸੀ ਤੂੰ ਸਰੋਂ ਦਾ ਤੇਲ ਪਿਆ ਸੀ ਜਾਂ ਨਹੀਂ ਪਿਆ ਸੀ ਦੱਸ ਬੱਸ ਕਿਹੜਾ ਹਸਪੀਟਲ ਲਗੋੜਪੀ ਦੋ ਹਸਪੀਟਲ ਹੈ ਤੁਹਾਡਾ ਗੱਲ ਕਰ ਮੈਂ ਨਾਲ ਸਿੱਧਾ ਹੋ ਗਏ ਸਰ ਮੈਂ ਸਰੋਂ ਨਾਲ ਗੱਲ ਕਰ ਲੈ ਸਾਹਿਬ ਵੀ ਨਾ ਮਰਜ਼ੀ ਗੱਲ ਕਰ ਤੂੰ ਸਰੋਂ ਦਾ ਤੇਲ ਕਿਉਂ ਪਿਆਇਆ ਯਾਰ ਪੇਸ਼ੈਂਟ ਬਿਮਾਰ ਸੀਗਾ ਤੂੰ ਉੱਥੋਂ ਚੱਕ ਕੇ ਸਰੋਂ ਦਾ ਤੇਲ ਪਿਆਤਾ ਕਹ ਤਾ ਦਵਾਈ ਆ ਫਲਾ ਸਾਹਰ ਨੂੰ ਆ ਗورਪੀਤੋ ਹਸਪੀਟਲ ਹੈ ਪੇਸ਼ੈਂਟ ਦਾਖਲ ਕਰਾਇਆ ਸੀਗਾ ਉਰੇ ਸਰੋਂ ਦਾ ਤੇਲ ਪਿਆ ਕੇ ਇਹਨਾਂ ਨੇ ਜੀ ਕਹਿੰਦੇ ਦਵਾਈ ਹੈ ਜੀ ਬਾਅਦ ਚ ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਜੀ ਉਹ ਸਰੋਂ ਦਾ ਤੇਲ ਪਿਆ ਸੀਗਾ ਦਵਾਈ ਪਈ ਸੀਗੀ ਇਹ ਤਾਂ ਫਰਨੇ ਵਾਲ ਪਿਆ ਦੇਣਗੇ ਕੱਲ ਨੂੰ ਬੁਲਾਓ ਸਰ ਨੂੰ ਬਲਾਉਸ ਹਰ ਨੂੰ ਨਹੀਂ ਨਹੀਂ ਅੰਦਰ ਆ ਕੇ ਕਿ ਬਾਹਰ ਕਰ ਲ ਗੱਲ ਕਰਾਂਗਾ ਮੈਂ ਬਲਾਉਸ ਹਰ ਨੂੰ ਉੱਤੋਂ ਤੁਸੀਂ ਮੰਨਦੇ ਵੀ ਨਹੀਂ ਐ ਕਿ ਤੁਸੀਂ ਸਰੋਂ ਦਾ ਤੇਲ ਪਿਆ ਉਹਦਾ ਅਸੀਂ ਸਦਾਈ ਥੋੜੀ ਐਹੀ ਗਈ ਸਰੋਂ ਦਾ ਤੇਲ ਪੀਤਾ ਹੀ ਨਹੀਂ ਐ ਦੱਸ ਕੁੜੀ ਬਿਮਾਰ ਸੀ ਕਿ ਤੁਹਾਡੇ ਕੋਲ ਦਾਖਲ ਕਰਾਇਆ ਤੁਸੀਂ ਚੱਕ ਕੇ ਉਹਨੂੰ ਸਰੋਂ ਦਾ ਤੇਲ ਪਿਆਤਾ ਕਿ ਇਹ ਤੁਹਾਨੂੰ ਕਿਹਾ ਵੀ ਆਪਾਂ ਸਾਨੂੰ ਬੋਟਲ ਦੋ ਚੈੱਕ ਕਰਾਉਨੇ ਆਂ ਆਪਾਂ ਜਾ ਕੇ ਬੋਟਲ ਚੈੱਕ ਕਰਾਉਨੇ ਤੁਸੀਂ ਤਾਂ ਵੀ ਨਹੀਂ ਮੰਨੇ ਵੀ ਨਹੀਂ ਨਜਾਈਂ ਦੇਣੀ ਨਹੀਂ ਬੋਟਲ ਹੁਣ ਤੁਹਾਡਾ ਮੁੰਡਾ ਕਹਿੰਦਾ ਵੀ ਸਾਡੇ ਗਲਤੀ ਨਾਲ ਕਰਨਾ ਤੇਲ ਪਿਆ ਗਿਆ ਕੱਲ ਨੂੰ ਤੁਸੀਂ ਫਰਨੇ ਵਾਲ ਪਿਆ ਦੋ ਯਾਰ ਬੰਦੇ ਨੂੰ ਤੁਹਾਡਾ ਤੇ ਐਸਾ ਹੋ ਗਿਆ ਫਿਰ ਮੇਰਾ ਲਾਇਸੈਂਸ ਕੈਨਸਲ ਹੋ ਗਿਆ ਫਿਰ ਇਦਾਂ ਤੇ ਤੁਹਾਡੇ ਕੋਲ ਪੇਸ਼ੈਂਟ ਆ ਕੇ ਤਾਂ ਰੇ ਯਾਰ ਦੱਸੋ ਮੈਨੂੰ ਇਹ ਤਾਂ ਦੱਸੋ ਨਹੀਂ ਅੰਦਰ ਆ ਕੇ ਨਹੀਂ ਬਾਹਰ ਆ ਕੇ ਗੱਲ ਹੋਊਗੀ ਕੀ ਐਸਾ ਸੀਨੀਅਰ ਗੇੜੇ ਤੁਹਾਡੇ ਐਮ ਡੀ ਕੌਣ ਹੈ ਤੁਹਾਡੇ ਇੱਥੇ ਨਹੀਂ ਨਹੀਂ ਅੰਦਰ ਆ ਕੇ ਨਹੀਂ ਗੱਲ ਹੋਣੀ ਗੱਲ ਬਾਹਰ ਹੋਊਗੀ ਰਿਕਾਰਡਿੰਗ ਚੱਲਦੀ ਪਈ ਆ ਲਾਈਵ ਚੱਲਦੀ ਪਈ ਆ ਮੈਂ ਲਿਆਇ ਨਹੀਂ ਕਰਨਾ ਉਹ ਤਾਂ ਮੈਨੂੰ ਅੱਜ ਕੁੜੀ ਨੇ ਦੱਸਿਆ ਤੁਹਾਡੇ ਕੋਲ ਤਾਂ ਮੈਂ ਤੁਹਾਡੇ ਤੋਂ ਬਾਅਦ ਮੈਂ ਬਾਜ ਗੇਰੇ ਦੇ ਲੈ ਕੇ ਆਇਆ ਐਦਾਂ ਪੇਸ਼ੈਂਟ ਭਜਾਉਂਦੇ ਤੁਸੀਂ ਸਰਾਂ ਦੇ ਤੇਲ ਪਿਆ ਪਿਆ ਕੇ ਕੇ ਇਹਨੂੰ ਸਰੋਂ ਦਾ ਤੇਲ ਪਿਆਤਾ ਕੇ ਇਹਨੂੰ ਰਿਫੈਂਡ ਪਿਆਤਾ ਫਿਰ ਦੀ ਕਹਣਾ ਵੀ ਸਾਨੂੰ ਪਤਾ ਨਹੀਂ ਲੱਗਿਆ ਜੀ ਸਾਨੂੰ ਪਤਾ ਨਹੀਂ ਲੱਗਿਆ ਮਤਲਬ ਬਲਾਉ ਮੁੰਡੇ ਨੂੰ ਜਿਹੜਾ ਹੁਣੇ ਬਾਹਰ ਗਿਆ ਸੀਗਾ ਕੋਈ ਤਰੀਕਾ ਹੁੰਦਾ ਯਾਰ ਪੇਸ਼ੈਂਟ ਲੈ ਕੇ ਆਏ ਆ ਤੁਹਾਡੇ ਕੋਲ ਡਿਗਰੀਆਂ ਜੀ ਤੁਹਾਨੂੰ ਇਹ ਹੀ ਦੱਸਿਆ ਉਹਨਾਂ ਨੇ ਵੀ ਬੱਸ ਸਰੋਂ ਦਾ ਤੇਲ ਪਿਆ ਦਿਓ ਤੇ ਤੋੜ ਦਿਓ ਪੇਸ਼ੈਂਟ ਨੂੰ ਤਾਂ ਉਹ ਵੀ ਕਿਹਾ ਉਹਨੇ ਮੈਡਮ ਨੇ ਤੂੰ ਇਹ ਬੋਟਲ ਦੇ ਦਿਓ ਆਪਾਂ ਜੈਗ ਕਰਾਉਣੀ ਹੈ ਬੋਟਲ ਤੂੰ ਫੇਰ ਮੰਨੇ ਨਹੀਂ ਨਹੀਂ ਜੀ ਆਪਾਂ ਬੋਟਲ ਨਹੀਂ ਦੇਣੀ ਸੋਰੀ ਸਾਡੇ ਤੋਂ ਗਲਤੀ ਹੋ ਗਈ ਇਹ ਗਲਤੀ ਸੀਗੀ ਯਾਰ ਕੱਲ ਤੁਸੀਂ ਫਰਨੇ ਵਾਲ ਪਿਆ ਦਿਓ ਕੁੜੀ ਨੂੰ ਕੋਈ ਨਾ ਮੈਂ ਤੁਹਾਡੀ ਮੈਂ ਲਾਉਣਾ ਮੈਂ ਰਿਪੋਰਟ ਲਾਉਣਾ ਕੋਈ ਨਾ